ਦੋਸਤੋ, ਕਿਸੇ ਨੇ ਬੜੇ ਹੀ ਕਮਾਲ ਦੀ ਗੱਲ ਕਹੀ ਆ ਕਿ ਜੇ ਭਾਂਡਾ ਖਾਲੀ ਹੋਵੇ, ਦੇਖ ਕੇ ਇਹ ਅੰਦਾਜ਼ਾ ਨਾ ਲਾ ਲਿਆ ਕਰੋ ਕਿ ਕੁਝ ਮੰਗਣ ਆਇਆ ਹੈ, ਹੋ ਸਕਦਾ ਸਭ ਕੁਝ ਦਾਨ ਦੇ ਕੇ ਆਇਆ ਹੋਵੇ। ਸਤਿ ਸ਼੍ਰੀ ਅਕਾਲ ਜੀ ਦੋਸਤੋ, ਮੈਂ ਤੁਹਾਡਾ ਆਪਣਾ ਹੈਪੀ ਮੋਹੀਵਾਲਾ। ਸੋ ਅੱਜ ਤੁਹਾਡੇ ਲਈ ਇੱਕ ਬਹੁਤ ਹੀ ਵਧੀਆ ਕਹਾਣੀ ਲੈ ਕੇ ਆਇਆ ਦੋਸਤੋ। ਘੋੜੇ ਦੀ ਕਹਾਣੀ ਆ ਕਿ ਇਨਸਾਨ ਮੰਡੀ ਚੋਂ ਘੋੜਾ ਖਰੀਦ ਕੇ ਲਿਆਉਂਦਾ। ਬਹੁਤ ਵਧੀਆ ਕਹਾਣੀ ਆ, ਬਹੁਤ ਕੁਝ ਸਿੱਖਣ ਨੂੰ ਮਿਲਣਾ ਦੋਸਤੋ। ਤੇ ਆਪਾਂ ਸ਼ੁਰੂ ਕਰਦੇ ਹਾਂ ਕਹਾਣੀ। ਤੇ ਜੇ ਹਲੇ ਤੱਕ ਤੁਸੀਂ ਆਪਣਾ ਚੈਨਲ Malwa belt mohie wale, ਇਸ ਚੈਨਲ ਨੂੰ ਲਾਈਕ ਤੇ ਫੋਲੋ ਨਹੀਂ ਕੀਤਾ, ਤਾਂ ਇਦਾਂ ਦੀਆਂ ਹੋਰ ਵੀਡੀਓ ਦੇਖਣ ਲਈ ਚੈਨਲ ਨੂੰ ਲਾਈਕ ਤੇ ਫੋਲੋ ਜ਼ਰੂਰ ਕਰ ਲਓ। ਸੋ ਆਪਾਂ ਸ਼ੁਰੂ ਕਰਦੇ ਹਾਂ ਦੋਸਤੋ ਅੱਜ ਦੀ ਕਹਾਣੀ। ਇੱਕ ਸ਼ਹਿਰ ਦੇ ਵਿੱਚ ਜੋ ਮੰਡੀ ਹੁੰਦੀ ਆ, ਮੰਡੀਆਂ ਦੇ ਵਿੱਚ ਘੋੜਿਆਂ ਦਾ ਮੇਲਾ ਲੱਗਿਆ ਹੁੰਦਾ। ਘੋੜਿਆਂ ਦਾ ਮੇਲਾ ਲੱਗਿਆ ਹੁੰਦਾ ਤੇ ਇੱਕ ਪਿੰਡ ਦੇ ਵਿੱਚੋਂ ਇੱਕ ਜ਼ਿਮੀਂਦਾਰ ਕਿਸਾਨ ਆਪਣੇ ਨੌਕਰ ਦੇ ਨਾਲ ਮੰਡੀ ਦੇ ਵਿੱਚ ਘੋੜਾ ਖਰੀਦਣ ਦੇ ਲਈ ਜਾਂਦਾ। ਜਦੋਂ ਮੰਡੀ ਦੇ ਵਿੱਚ ਘੋੜਾ ਖਰੀਦਣ ਦੇ ਲਈ ਜਾਂਦਾ, ਤਾਂ ਉਹ ਮੰਡੀ ਦੇ ਵਿੱਚ ਬਹੁਤ ਸਾਰੇ ਘੋੜਿਆਂ ਨੂੰ ਦੇਖਦੇ ਆ, ਬਹੁਤ ਸਾਰਿਆਂ ਨੂੰ ਫਿਰ ਤੁਰ ਕੇ ਘੋੜਿਆਂ ਨੂੰ ਦੇਖਦੇ ਆ ਤੇ ਅਖੀਰ ਉਹਨਾਂ ਨੂੰ ਇੱਕ ਘੋੜਾ ਪਸੰਦ ਆ ਜਾਂਦਾ। ਉਹ ਜ਼ਿਮੀਂਦਾਰ ਕਿਸਾਨ ਤੇ ਉਸ ਦੇ ਨਾਲ ਜੋ ਨੌਕਰ ਹੁੰਦਾ, ਇੱਕ ਘੋੜਾ ਪਸੰਦ ਕਰਦੇ ਆ ਤੇ ਉਹਨਾਂ ਨੂੰ ਘੋੜਾ ਵਧੀਆ ਲੱਗਦਾ। ਪਸੰਦ ਕਰਕੇ ਜੋ ਵੀ ਉਸ ਦੇ ਪੈਸੇ ਬਣਦੇ ਹੁੰਦੇ ਆ, ਘੋੜੇ ਦੇ ਵਾਲੇ ਮਾਲਕ ਜੋ ਪਹਿਲਾਂ ਹੁੰਦਾ, ਉਸ ਨੂੰ ਪੈਸੇ ਦੇ ਕੇ ਉਸ ਤੋਂ ਘੋੜਾ ਖਰੀਦ ਕੇ ਮੰਡੀ ਚੋਂ ਆਪਣੇ ਘਰ ਵਾਪਸ ਲੈ ਆਉਂਦੇ ਆ। ਬੜੇ ਹੀ ਖੁਸ਼ ਹੁੰਦੇ ਆ ਕਿ ਉਹਨਾਂ ਨੂੰ ਬਹੁਤ ਵਧੀਆ ਤੇ ਸਹੀ ਕੀਮਤ ਦੇ ਉੱਤੇ ਘੋੜਾ ਮਿਲ ਜਾਂਦਾ। ਤੇ ਉਹ ਖੁਸ਼ੀ ਦੇ ਨਾਲ ਜਦੋਂ ਘਰ ਦੇ ਵਿੱਚ ਵਾਪਸ ਆਉਂਦੇ ਆ, ਘਰੇ ਆ ਕੇ ਜੋ ਮਾਲਕ ਹੁੰਦਾ ਘਰ ਦਾ, ਤਾਂ ਉਹ ਆਪਣੇ ਨੌਕਰ ਨੂੰ ਕਹਿੰਦਾ ਕਿ ਇਉਂ ਕਰ, ਤੂੰ ਆਹ ਘੋੜੇ ਨੂੰ ਲੈ ਜਾ ਤੇ ਇਹਦੀ ਜੋ ਕਾਠੀ ਵਗੈਰਾ ਇਹ ਸਾਰਾ ਕੁਝ ਉਤਾਰ ਦੇ ਤੇ ਅੰਦਰ ਲੈ ਜਾ ਇਸ ਨੂੰ। ਜਦੋਂ ਨੌਕਰ ਘੋੜੇ ਨੂੰ ਅੰਦਰ ਲੈ ਕੇ ਜਾਂਦਾ, ਉਸ ਦੀ ਕਾਠੀ ਉਤਾਰਦਾ, ਜਦੋਂ ਕਾਠੀ ਉਤਾਰਦਾ ਤਾਂ ਉਹਦੀ ਕਾਠੀ ਦੇ ਥੱਲੇ ਇੱਕ ਛੋਟੀ ਜਿਹੀ ਬਹੁਤ ਹੀ ਵਧੀਆ ਇੱਕ ਗੁਥਲੀ ਬੰਨ੍ਹੀ ਹੁੰਦੀ ਹੈ ਨਾਲ, ਪੋਤਲੀ ਕਹਿ ਲਓ ਜਾਂ ਗੁਠਲੀ ਕਹਿ ਲਓ, ਉਹ ਨਾਲ ਬੰਨ੍ਹੀ ਹੁੰਦੀ ਆ। ਤਾਂ ਜਦੋਂ ਨੌਕਰ ਉਹ ਗੁਠਲੀ ਨੂੰ ਵਿੱਚੋਂ ਕੱਢਦਾ ਉਹਦੇ ਕਾਠੀ ਦਿਓਂ, ਤਾਂ ਖੋਲ੍ਹ ਕੇ ਦੇਖਦਾ, ਉਸ ਦੇ ਵਿੱਚ ਬਹੁਤ ਹੀ ਜ਼ਿਆਦਾ ਕੀਮਤੀ ਹੀਰੇ ਹੁੰਦੇ ਆ। ਹੀਰਿਆਂ ਦੀ ਗਿਣਤੀ ਕਾਫੀ ਹੁੰਦੀ ਆ। ਇਹ ਚੀਜ਼ ਦੇਖ ਕੇ ਨੌਕਰ ਇੱਕਦਮ ਹੈਰਾਨ ਹੋ ਜਾਂਦਾ ਤੇ ਉਹ ਸੋਚਦਾ ਕਿ ਇਹ ਤਾਂ ਬਹੁਤ ਜ਼ਿਆਦਾ ਕੀਮਤੀ ਹੀਰੇ ਲੱਗਦੇ ਆ, ਤੇ ਉਹ ਭੱਜ ਕੇ ਆਪਣੇ ਮਾਲਕ ਦੇ ਕੋਲ ਜਾਂਦਾ। ਮਾਲਕ ਨੂੰ ਬੜੀ ਖੁਸ਼ੀ ਦੇ ਨਾਲ ਗੱਲ ਦੱਸਦਾ ਕਿ ਜਿਹੜਾ ਆਪਾਂ ਘੋੜਾ ਲਿਆਏ ਆ, ਘੋੜੇ ਦੀ ਜੋ ਕਾਠੀ ਆ, ਉਹਦੇ ਥੱਲੇ ਇੱਕ ਬਹੁਤ ਹੀ ਕੀਮਤੀ ਆਹ ਗੁਠਲੀ ਮੈਨੂੰ ਮਿਲੀ ਆ, ਜਿਸ ਦੇ ਵਿੱਚ ਆਹ ਕੀਮਤੀ ਹੀਰੇ ਲੱਗਦੇ ਆ। ਉਹ ਚੀਜ਼ ਸਾਰੀ ਜੋ ਮਾਲਕ ਹੁੰਦਾ, ਉਹ ਵੀ ਦੇਖਦਾ ਤੇ ਦੇਖ ਕੇ ਇੱਕਦਮ ਉਹ ਵੀ ਹੈਰਾਨ ਹੋ ਜਾਂਦਾ ਕਿ ਯਾਰ, ਇਹ ਤਾਂ ਬਹੁਤ ਕੀਮਤੀ ਹੀਰੇ ਲੱਗਦੇ ਆ। ਨੌਕਰ ਕਹਿੰਦਾ, ਹਾਂਜੀ, ਇਹ ਤਾਂ ਬਹੁਤ ਕੀਮਤੀ ਹੀਰੇ ਆ।
ਤੇ ਮਾਲਕ ਕਹਿੰਦਾ ਕਿ ਇਉਂ ਕਰ ਤੂੰ, ਮੈਂ ਹਿੰਮਤ ਨਾਲ ਗੱਡੀ ਕੱਢਦਾ ਤੇ ਇਹ ਹੀਰੇ ਜਿਸ ਦੇ ਵੀ ਇਹ ਅਮਾਨਤ ਆ, ਮੈਂ ਉਸ ਨੂੰ ਵਾਪਸ ਕਰਕੇ ਆਉਣਾ। ਨੌਕਰ ਆਪਦੇ ਮਨ ਦੇ ਵਿੱਚ ਸੋਚਦਾ, ਕਹਿੰਦਾ ਕਿ ਮਾਲਕ ਵੀ ਪਾਗਲ ਹੀ ਲੱਗਦਾ, ਇੰਨਾ ਵਧੀਆ ਮਾਲ ਆਪਾਂ ਨੂੰ ਮਿਲਿਆ, ਪ੍ਰਮਾਤਮਾ ਨੇ ਦਿੱਤਾ, ਤੇ ਤੂੰ ਇਹ ਮੋੜਨ ਦੀ ਗੱਲ ਕਰਦਾ। ਤੇ ਨੌਕਰ ਕਹਿੰਦਾ ਕਿ ਮਾਲਕ ਨੂੰ ਆਪਣੇ ਨੂੰ ਕਿ ਜੀ ਇਹ ਤਾਂ ਕਿਸੇ ਨੂੰ ਕੀ ਪਤਾ ਕਿ ਆਪਣੇ ਕੋਲੇ ਇਹ ਗੁਠਲੀ ਆਪਣੇ ਕੋਲੇ ਆ, ਆਪਾਂ ਨੂੰ ਵਧੀਆ ਇਹ ਗੁਠਲੀ ਮਿਲ ਗਈ, ਆਪਾਂ ਨੂੰ ਮੋੜਨ ਦੀ ਕੀ ਲੋੜ ਆ, ਕਿਹੜਾ ਕਿਸੇ ਨੂੰ ਪਤਾ ਲੱਗਿਆ। ਤਾਂ ਮਾਲਕ ਕਹਿੰਦਾ ਕਿ ਇਹ ਇਦਾਂ ਦੀ ਜੋ ਕਮਾਈ ਹੁੰਦੀ ਆ, ਇਹ ਸੌਖੀ ਨਹੀਂ ਪਚਦੀ। ਇਹ ਕਮਾਈ ਗਾਹਾਂ ਅੱਗੇ ਆਪਣੇ ਬੱਚਿਆਂ ਤੇ ਵੀ ਇਸ ਦਾ ਅਸਰ ਪੈ ਜਾਂਦਾ ਕਈ ਵਾਰ, ਤੇ ਇਸ ਕਰਕੇ ਇਸ ਨੂੰ ਮੈਂ ਮੋੜਨ ਹੀ ਜਾਣਾ, ਤੇ ਤੂੰ ਮੈਨੂੰ ਗੱਡੀ ਕੱਢਣ ਦੇ ਤੇ ਗੁਠਲੀ ਮੈਨੂੰ ਫੜਾ ਤੇ ਮੈਂ ਮੋੜ ਕੇ ਆਵਾਂ। ਤੇ ਜਦੋਂ ਉਹ ਮਾਲਕ ਉਹ ਗੁਠਲੀ ਜਿਹੜੀ ਹੁੰਦੀ ਹੈ ਜਿਸ ਵਿੱਚ ਹੀਰੇ ਹੁੰਦੇ ਆ, ਉਹਨੂੰ ਲੈ ਕੇ ਮੰਡੀ ਦੇ ਵਿੱਚ ਪਹੁੰਚ ਜਾਂਦਾ, ਤਾਂ ਉੱਥੇ ਉਹ ਉਸ ਬੰਦੇ ਨੂੰ ਲੱਭਦਾ ਜਿਸ ਤੋਂ ਘੋੜਾ ਖਰੀਦਿਆ ਹੁੰਦਾ। ਹੁਣ ਉਹ ਖਰੀਦਦੇ ਹੋਏ ਬੰਦੇ ਜੋ ਘੋੜਾ ਖਰੀਦ ਕੇ ਲਿਆਂਦਾ ਜਿਸ ਤੋਂ, ਉਹ ਜਦੋਂ ਮੰਡੀ ਦੇ ਵਿੱਚ ਉਸ ਨੂੰ ਭਾਲ ਕਰਦਾ ਤਾਂ ਅਖੀਰ ਜਾ ਕੇ ਉਸ ਨੂੰ ਉਹ ਬੰਦਾ ਲੱਭ ਜਾਂਦਾ ਜਿਸ ਤੋਂ ਘੋੜਾ ਖਰੀਦਿਆ ਹੁੰਦਾ। ਉਸ ਦੇ ਕੋਲ ਜਾ ਕੇ ਕਹਿੰਦਾ ਕਿ ਜੀ ਜਿਹੜਾ ਤੁਹਾਡੇ ਤੋਂ ਅਸੀਂ ਘੋੜਾ ਲੈ ਕੇ ਗਏ ਹਾਂ ਅੱਜ ਖਰੀਦ ਕੇ, ਆਹ ਘੋੜੇ ਦੀ ਕਾਠੀ ਦੇ ਵਿੱਚ ਆਹ ਗੁਠਲੀ ਸੀ ਜਿਸ ਵਿੱਚ ਕੀਮਤੀ ਹੀਰੇ ਨੇ। ਉਹ ਜੋ ਬੰਦਾ ਹੁੰਦਾ, ਉਹ ਜਿਸ ਦੇ ਹੀਰੇ ਹੁੰਦੇ ਆ, ਉਹ ਹੈਰਾਨ ਹੋ ਜਾਂਦਾ ਤੇ ਕਹਿੰਦਾ ਕਿ ਯਾਰ ਵਾਹ, ਕਿਆ ਬਾਤ ਆ, ਕਹਿੰਦਾ ਕਿ ਦੁਨੀਆ ਦੇ ਵਿੱਚ ਹਲੇ ਵੀ ਇਮਾਨਦਾਰੀ ਹੈਗੀ ਆ। ਕਹਿੰਦਾ ਮੈਂ ਤਾਂ ਹੈਰਾਨ ਹੋ ਗਿਆ ਕਿ ਇੰਨੀ ਇਮਾਨਦਾਰੀ, ਕਹਿੰਦਾ ਮੈਂ ਤਾਂ ਆਹ ਗੁਠਲੀ ਕਦੋਂ ਦਾ ਲੱਭ ਰਿਹਾ ਕਿ ਗੁਠਲੀ ਮੇਰੀ ਲੱਭ ਨਹੀਂ ਰਹੀ ਸੀ ਕਿ ਕਿੱਥੇ ਹੈ। ਕਹਿੰਦਾ ਮੈਂ ਕਾਫੀ ਟਾਈਮ ਤੋਂ ਗੁਠਲੀ ਲੱਭਦਾ ਸੀ। ਤੇ ਉਹ ਜੋ ਹੀਰੇ ਜਿਸ ਦੇ ਹੁੰਦੇ ਆ, ਉਹ ਵੀ ਬਹੁਤ ਖੁਸ਼ ਹੋ ਜਾਂਦਾ। ਖੁਸ਼ ਹੋ ਕੇ ਉਹ ਉਸ ਬੰਦੇ ਨੂੰ ਕਹਿੰਦਾ ਕਿ ਯਾਰ ਤੂੰ ਜੋ ਮੰਗ, ਜੋ ਮੰਗਣਾ ਹੈ, ਮੈਂ ਤੈਨੂੰ ਜੋ ਮੰਗੇਗਾ ਤੈਨੂੰ ਦਿੰਨਾ। ਉਹ ਕਹਿੰਦਾ, ਨਹੀਂ ਜੀ, ਮੈਨੂੰ ਕੁਝ ਨਹੀਂ ਚਾਹੀਦਾ। ਤਾਂ ਉਹ ਜਿਸ ਦੇ ਹੀਰੇ ਹੁੰਦੇ ਆ, ਉਹ ਗੁਠਲੀ ਦੇ ਖੋਲ੍ਹ ਕੇ ਨਾ, ਉਹ ਕਹਿੰਦਾ ਕਿ ਤੈਨੂੰ ਜੋ ਇਹਦੇ ਵਿੱਚੋਂ ਹੀਰਾ, ਜਿਹੜੇ ਤੈਨੂੰ ਹੀਰੇ ਇਹਦੇ ਵਿੱਚੋਂ ਵਧੀਆ ਲੱਗਦੇ ਆ, ਦੋ ਹੀਰੇ ਇਹਦੇ ਵਿੱਚੋਂ ਕੱਢ ਲਾ। ਉਹ ਉਸ ਬੰਦੇ ਨੂੰ ਕਹਿੰਦਾ, ਗੁਠਲੀ ਵਾਲਾ ਮਾਲਕ ਕਹਿੰਦਾ, ਇਸ ਵਿੱਚੋਂ ਦੋ ਹੀਰੇ ਜਿਹੜੇ ਤੈਨੂੰ ਵਧੀਆ ਲੱਗਦੇ ਆ, ਉਹ ਹੀਰੇ ਕੱਢ ਲਾ। ਉਹ ਕਹਿੰਦਾ, ਨਹੀਂ ਜੀ, ਤੁਹਾਡੇ ਮੂਹਰੇ ਹੱਥ ਜੋੜੇ, ਮੈਨੂੰ ਹੀਰਿਆਂ ਦੀ ਕੋਈ ਲੋੜ ਨਹੀਂ, ਇਹ ਤੁਹਾਡੀ ਅਮਾਨਤ ਸੀ, ਤਾਂ ਕਰਕੇ ਮੈਂ ਤੁਹਾਡੇ ਕੋਲ ਵਾਪਸ ਮੋੜਨ ਆ ਗਿਆ। ਉਹ ਹੀਰਿਆਂ ਵਾਲਾ ਵੀ ਕਹਿੰਦਾ ਕਿ ਤੂੰ ਇਹ ਹੀਰੇ ਵਾਪਸ ਮੋੜਨ ਆਇਆ, ਮੈਨੂੰ ਬਹੁਤ ਖੁਸ਼ੀ ਹੋਈ ਆ, ਪਰ ਮੈਂ ਫਿਰ ਇਸ ਖੁਸ਼ੀ ਤੋਂ, ਖੁਸ਼ੀ ਕਰਕੇ ਤੈਨੂੰ ਕਹਿਣਾ ਵੀ ਦੋ ਹੀਰੇ ਲੈ ਲਾ, ਜੇ ਤੂੰ ਮੈਨੂੰ ਸਾਰੇ ਹੀ ਨਾ ਮੋੜਨ ਆਉਂਦਾ, ਮੈਨੂੰ ਕਿਹੜਾ ਪਤਾ ਲੱਗਣਾ ਸੀ। ਮੈਂ ਖੁਸ਼ ਹੋ ਕੇ ਤੈਨੂੰ ਦੋ ਹੀਰੇ ਦੇਣੇ ਚਾਹੁੰਦਾ, ਤੂੰ ਇਹਦੇ ਵਿੱਚੋਂ ਜੋ ਮਰਜ਼ੀ ਲੈ ਲਾ। ਜਦੋਂ ਉਹ ਬਾਰ-ਬਾਰ ਕਹਿਣੋਂ ਹਟਿਆ ਨਾ, ਕਈ ਵਾਰ ਉਸਨੇ ਇਹ ਗੱਲ ਰਿਪੀਟ ਕੀਤੀ, ਤਾਂ ਉਹ ਬੰਦਾ ਕਹਿੰਦਾ ਕਿ ਜੀ ਤੁਸੀਂ ਕੀ ਗੱਲ ਕਰਦੇ ਹੋ, ਦੋ ਹੀਰੇ ਤਾਂ ਮੈਂ ਇਸ ਵਿੱਚੋਂ ਪਹਿਲਾਂ ਹੀ ਘਰੇ ਕੱਢ ਲਏ, ਦੋ ਹੀਰੇ ਤਾਂ ਮੈਂ ਘਰੇ ਕੱਢ ਕੇ ਆਇਆ, ਘਰੇ ਰੱਖ ਕੇ ਆਇਆ। ਜਦੋਂ ਇੰਨੀ ਗੱਲ ਉਸ ਹੀਰਿਆਂ ਵਾਲੇ ਨੂੰ ਸੁਣਦੀ ਆ, ਸੁਣਾਈ ਦਿੰਦੀ ਆ ਉਹਦੇ ਕੰਨਾਂ ਨੂੰ ਨਾ, ਤਾਂ ਉਹਨੂੰ ਬੰਦੇ ਨੂੰ ਇੰਨਾ ਗੁੱਸਾ ਆ ਜਾਂਦਾ, ਉਹ ਸੁਰਖ ਲਾਲ ਹੋ ਜਾਂਦਾ ਗੁੱਸੇ ਦੇ ਨਾਲ ਕਿ ਆਪਦੇ ਮਨ ਦੇ ਵਿੱਚ ਸੋਚਦਾ ਕਿ ਯਾਰ ਕਿੱਦਾਂ ਦਾ ਲਾਲਚੀ ਬੰਦਾ ਇਹ, ਇਹ ਕਿੱਦਾਂ ਦਾ ਲਾਲਚੀ ਜ਼ਿਮੀਂਦਾਰ ਬੰਦਾ, ਇਹਨੇ ਹੀਰੇ ਵਿੱਚੋਂ ਕੱਢ ਲਏ।
ਬਹੁਤ ਹੀ ਉਹਨੂੰ ਗੁੱਸਾ ਆਉਂਦਾ, ਪਰ ਉਹ ਆਪਣੇ ਗੁੱਸੇ ਨੂੰ ਕੰਟਰੋਲ ਵਿੱਚ ਕਰਦਾ ਤੇ ਹੀਰਿਆਂ ਦੀ ਗਿਣਤੀ ਕਰਨ ਲੱਗਦਾ। ਜਦੋਂ ਉਹ ਹੀਰਿਆਂ ਦੀ ਗਿਣਤੀ ਕਰਦਾ, ਜਦੋਂ ਦੇਖਦਾ ਸਾਰੇ ਹੀਰੇ ਗਿਣਤੀ ਕਰਕੇ ਕਿ ਹੀਰੇ ਤਾਂ ਪੂਰੇ ਆ, ਉਹ ਉਸ ਜ਼ਿਮੀਂਦਾਰ ਕਿਸਾਨ ਨੂੰ ਕਹਿੰਦਾ ਕਿ ਯਾਰ, ਕੀ ਗੱਲ ਕਰਦਾ ਤੂੰ? ਹੀਰੇ ਤਾਂ ਜਿੰਨੇ ਮੇਰੇ ਸੀ, ਮੇਰੇ ਹੀਰੇ ਸਾਰੇ ਇਸ ਵਿੱਚ ਪੂਰੇ ਆ, ਤੇ ਤੂੰ ਕਿਹੜੇ ਹੀਰਿਆਂ ਦੀ ਗੱਲ ਕਰਦਾ? ਕਿਹੜੇ ਦੋ ਹੀਰੇ ਆ ਜਿਹੜੇ ਤੂੰ ਘਰੇ ਛੱਡ ਆਇਆ? ਫਿਰ ਉਹ ਕਹਿੰਦਾ, ਜੋ ਜ਼ਿਮੀਂਦਾਰ ਕਿਸਾਨ ਹੁੰਦਾ, ਉਹ ਕਹਿੰਦਾ ਕਿ ਜੀ ਮੈਂ ਪਹਿਲੀ ਤਾਂ ਇਮਾਨਦਾਰੀ, ਪਹਿਲੀ ਮੈਂ ਇਮਾਨਦਾਰੀ ਤੇ ਦੂਜਾ ਆਤਮ ਸਨਮਾਨ, ਸੈਲਫ ਰਿਸਪੈਕਟ ਆਪਦੀ, ਉਹ ਇਹ ਦੋ ਹੀਰਿਆਂ ਨੂੰ ਮੈਂ ਆਪਦੇ ਘਰੇ ਛੱਡ ਕੇ ਆਇਆ। ਇੰਨੀ ਗੱਲ ਜਦੋਂ ਸੁਣਦਾ ਤਾਂ ਉਹ ਬੰਦਾ ਵੀ ਹੈਰਾਨ ਹੋ ਜਾਂਦਾ। ਸੋ ਦੋਸਤੋ, ਇਸ ਕਹਾਣੀ ਤੋਂ ਆਪਾਂ ਨੂੰ ਇਹ ਸਿੱਖਿਆ ਮਿਲਦੀ ਆ ਕਿ ਜ਼ਿੰਦਗੀ ਵਿੱਚ ਪੈਸਾ ਹੀ ਸਭ ਕੁਝ ਨਹੀਂ ਹੁੰਦਾ। ਆਪਦੀ ਇਮਾਨਦਾਰੀ ਤੇ ਸੈਲਫ ਰਿਸਪੈਕਟ ਬਹੁਤ ਜ਼ਰੂਰੀ ਆ। ਪੈਸਾ ਜ਼ਿੰਦਗੀ ਜਿਉਣ ਦੇ ਲਈ ਬਹੁਤ ਕੁਝ ਹੋ ਸਕਦਾ, ਪਰ ਜ਼ਿੰਦਗੀ ਦੇ ਵਿੱਚ ਪੈਸਾ ਸਭ ਕੁਝ ਨਹੀਂ ਹੋ ਸਕਦਾ। ਸੋ ਦੋਸਤੋ, ਕਦੇ ਵੀ ਜ਼ਿੰਦਗੀ ਦੇ ਵਿੱਚ ਵੱਡੇ ਛੋਟੇ ਲਾਲਚ ਦੇ ਕਰਕੇ ਆਪਦੇ ਉੱਪਰ ਦਾਗ ਨਾ ਲੱਗਣ ਦਿਓ, ਕਿਉਂਕਿ ਕੱਪੜੇ ਉੱਪਰ ਲੱਗਿਆ ਦਾਗ ਤੁਸੀਂ ਮਿਟਾ ਸਕਦੇ ਹੋ, ਪਰ ਜ਼ਿੰਦਗੀ ਦੇ ਵਿੱਚ, ਇਸ ਜ਼ਿੰਦਗੀ ਵਿੱਚ ਆਪਦੇ ਉੱਪਰ ਲੱਗਿਆ ਦਾਗ ਮਿਟਾਉਣ ਦੇ ਲਈ ਤੁਹਾਨੂੰ ਕਈ ਵਾਰ ਕਈ ਜਨਮ ਲੈਣੇ ਪੈ ਸਕਦੇ ਆ। ਸੋ ਇਸ ਕਰਕੇ ਕਦੇ ਵੀ ਲਾਲਚ ਨਾ ਕਰਿਆ ਕਰੋ ਤੇ ਜੋ ਕਿਸੇ ਦੀ ਅਮਾਨਤ ਹੁੰਦੀ ਆ, ਉਸ ਨੂੰ ਜ਼ਰੂਰ ਉਸ ਤੱਕ ਪਹੁੰਚਾਇਆ ਕਰੋ। ਸੋ ਦੋਸਤੋ, ਜੇ ਵੀਡੀਓ ਵਧੀਆ ਲੱਗੀ ਤਾਂ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰ ਦਿਆ ਕਰੋ। ਜੇ ਹਲੇ ਤੱਕ ਤੁਸੀਂ ਆਪਣਾ ਚੈਨਲ Malwa belt mohie wale, ਇਸ ਚੈਨਲ ਨੂੰ ਲਾਈਕ ਤੇ ਫੋਲੋ ਨਹੀਂ ਕੀਤਾ, ਤਾਂ ਇਦਾਂ ਦੀਆਂ ਹੋਰ ਵੀਡੀਓ ਦੇਖਣ ਦੇ ਲਈ ਚੈਨਲ ਨੂੰ ਲਾਈਕ ਤੇ ਫੋਲੋ ਜ਼ਰੂਰ ਕਰ ਲਓ। ਧੰਨਵਾਦ ਜੀ।